ਭਗਤ ਪੂਰਨ ਸਿੰਘ ਜੀ ਇੱਕ ਐਸੀ ਮਹਾਨ ਸ਼ਖਸੀਅਤ ਹੋਏ ਨੇ ਵੀਹਵੀਂ ਸਦੀ ਵਿੱਚ। ਭਗਤ ਪੂਰਨ ਸਿੰਘ ਜੀ ਉਹਨਾਂ ਨੇ ਆਪਣੇ ਜੀਵਨ ਵਿੱਚ ਸੇਵਾ ਤੇ ਸਿਮਰਨ ਦੋਨੋਂ ਚੀਜ਼ਾਂ ਦਾ ਸੁਮੇਲ ਕਰਕੇ ਆਪਣੇ ਜੀਵਨ ਵਿੱਚੋਂ ਸਾਨੂੰ ਐਸੀਆਂ ਉਦਾਹਰਣਾਂ ਪੇਸ਼ ਕਰਕੇ ਦਿਖਾਈਆਂ ਨੇ ਜਿਹਦੀ ਮਿਸਾਲ ਦੁਨੀਆ ਵਿੱਚ ਕਦੇ ਨਹੀਂ ਮਿਲਦੀ। ਭਗਤ ਪੂਰਨ ਸਿੰਘ ਜੀ ਜਿਨ੍ਹਾਂ ਦਾ ਜਨਮ ਚਾਰ ਜੂਨ ਉੱਨੀ ਸੌ ਚਾਰ ਵਿੱਚ ਹੋਇਆ। ਇਹਨਾਂ ਦਾ ਜਨਮ ਹੋਇਆ ਰਾਜੇਵਾਲ, ਖੰਨਾ, ਪੰਜਾਬ ਵਿੱਚ ਪੈਂਦਾ, ਉੱਥੇ ਇਹਨਾਂ ਦਾ ਜਨਮ ਹੋਇਆ। ਅਤੇ ਭਗਤ ਪੂਰਨ ਸਿੰਘ ਜੀ ਇਹਨਾਂ ਦੇ ਪਿਤਾ ਜੀ ਦਾ ਨਾਮ ਸ਼ਬੂ ਮੱਲ ਅਤੇ ਮਾਤਾ ਮਹਿਤਾਬ ਕੌਰ ਜੀ। ਅਤੇ ਇਹਨਾਂ ਦੇ ਪਰਿਵਾਰ ਵਿੱਚ ਇਹਨਾਂ ਦੇ ਪਿਤਾ ਜੀ ਕੰਮ ਦਾ, ਇਹਨਾਂ ਦਾ ਕੰਮ ਸੀ ਸ਼ਾਹੂਕਾਰਾਂ ਦਾ ਕੰਮ, ਅਤੇ ਮਾਤਾ ਜੀ ਧਾਰਮਿਕ ਸਨ ਬਹੁਤ, ਅਤੇ ਬਚਪਨ ਤੋਂ ਹੀ ਧਰਮ ਦੀ ਗੁੜ੍ਹਤੀ ਇਹਨਾਂ ਦੀ ਮਾਤਾ ਜੀ ਨੇ ਹੀ ਇਹਨਾਂ ਨੂੰ ਦਿੱਤੀ। ਬਚਪਨ ਦਾ ਇਹਨਾਂ ਦਾ ਨਾਮ ਸੀ ਰਾਮ ਜੀ ਦਾਸ। ਅਤੇ ਬਚਪਨ ਦੀ ਪੜ੍ਹਾਈ ਵੀ ਇਹਨਾਂ ਨੇ ਆਪਣੇ ਏਰੀਏ ਤੋਂ ਹੀ ਕੀਤੀ। ਮੈਟ੍ਰਿਕ ਦੀ ਪੜ੍ਹਾਈ, ਦਸਵੀਂ ਦੀ ਪੜ੍ਹਾਈ ਜਿਹੜੀ ਇਹਨਾਂ ਨੇ ਲੁਧਿਆਣੇ ਤੋਂ ਪਾਸ ਕੀਤੀ ਸਨ ਉੱਨੀ ਸੌ ਤੇਈ ਚੌਵੀ ਦੇ ਵਿੱਚ। ਅਤੇ ਬਚਪਨ ਤੋਂ ਇਹਨਾਂ ਦਾ ਪਿ ਜਿਹੜਾ ਸੁਭਾਅ ਸੀ ਉਹ ਬੜਾ ਧਰਮੀ ਸੀ। ਸੇਵਾ ਸਿਮਰਨ ਵਿੱਚ ਇਹਨਾਂ ਦਾ ਬੜਾ ਜਿਹੜਾ ਸੀ ਮਨ ਜੁੜਦਾ ਸੀ। ਅਤੇ ਸੇਵਾ ਸਿਮਰਨ ਕਰਦਿਆਂ ਹੋਇਆਂ ਇਹ ਆਪਣੇ ਆਸ-ਪਾਸ ਦੇ ਗੁਰੂ ਘਰਾਂ ਵਿੱਚ ਵੇਖਦੇ ਕਿ ਜਿੱਥੇ ਸੇਵਾ ਹੁੰਦੀ ਹੈ, ਲੋਕ ਸੇਵਾ ਕਰਦੇ ਨੇ, ਅਤੇ ਮੈਂ ਵੀ ਜਾ ਕੇ ਸੇਵਾ ਕਰਾਂ। ਅਤੇ ਸਮਾਂ ਐਸਾ ਆਇਆ ਕਿ ਘਰ ਦੀ ਹਾਲਾਤ ਥੋੜ੍ਹੀ ਜਿਹੜੀ ਸੀ ਆਰਥਿਕ ਪੱਖੋਂ ਮਾੜੀ ਹੋਣ ਲੱਗ ਪਈ ਅਤੇ ਇਹਨਾਂ ਦੇ ਪਿਤਾ ਜੀ ਦਾ ਸ਼ਾਹੂਕਾਰਾਂ ਦਾ ਕੰਮ ਵੀ ਥੋੜ੍ਹਾ ਢਿੱਲਾ ਪੈ ਗਿਆ ਅਤੇ ਕੁਝ ਸਮੇਂ ਬਾਅਦ ਇਹਨਾਂ ਦੇ ਪਿਤਾ ਜੀ ਦੀ ਮੌਤ ਹੋ ਗਈ। ਅਤੇ ਇਹਨਾਂ ਦੀ ਮਾਤਾ ਜੀ ਜਿਹੜੇ ਸਨ ਉਹਨਾਂ ਦਾ ਵੀ ਫਿਰ ਉਹਨਾਂ ਨੇ ਕੰਮ ਜਿਹੜਾ ਸੀ ਘਰ ਦੇ ਜ਼ਿੰਮੇਵਾਰੀ ਸੰਭਾਲੀ। ਇਤਿਹਾਸ ਵਿੱਚ ਲਿਖਦੇ ਨੇ ਕਿ ਇਹਨਾਂ ਦੀ ਮਾਤਾ ਜੀ ਨੇ ਕਿਸੇ ਡਾਕਟਰ ਦੇ, ਹਕੀਮ ਦੇ ਘਰ ਭਾਂਡੇ ਮਾਂਜਣ ਦੀ ਨੌਕਰੀ ਵੀ ਕੀਤੀ ਤਾਂ ਜੋ ਮੇਰਾ ਬੱਚਾ ਜਿਹੜਾ ਹੈ ਉਹ ਪੜ੍ਹ ਲਿਖ ਜਾਵੇ ਅਤੇ ਘਰ ਦਾ ਖਰਚਾ ਚੱਲੇ। ਅਤੇ ਇਹਨਾਂ ਨੇ ਜਿਹੜਾ ਹੈ ਇਹਨਾਂ ਦੇ ਮਨ ਵਿੱਚ ਸੇਵਾ ਦਾ ਬੜਾ ਭਾਵ ਸੀ। ਅਤੇ ਉਸ ਸਮੇਂ ਫਿਰ ਸਮਾਂ ਲੰਘਿਆ ਅਤੇ ਇਹਨਾਂ ਨੇ ਡੇਰਾ ਸਾਹਿਬ ਲਾਹੌਰ, ਜਿੱਥੇ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸ਼ਹੀਦੀ ਦੇ ਸ਼ਹੀਦੀ ਸਥਾਨ ਹੈ, ਉਸ ਪਵਿੱਤਰ ਸਥਾਨ 'ਤੇ ਜਾ ਕੇ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਅਤੇ ਸੇਵਾ ਸੇਵਾਦਾਰ ਦੇ ਤੌਰ 'ਤੇ, ਅਤੇ ਭਾਵਨਾ ਇੰਨੀ ਸੀ ਕਿ ਤਨਖਾਹ ਵੀ ਨਹੀਂ ਲੈਂਦੇ ਸਨ। ਕਹਿੰਦੇ ਕਿ ਮੈਨੂੰ ਦੋ ਵਕਤ ਦੀ ਕੇਵਲ ਲੰਗਰ ਪ੍ਰਸ਼ਾਦ ਛਕਾ ਦਿਓ, ਮੈਂ ਤਾਂ ਸੇਵਾ ਹੀ ਕਰਨ ਆਇਆ ਅਤੇ ਮੈਂ ਤਾਂ ਆਪਣੇ ਜੀਵਨ ਨੂੰ ਸਫਲ ਬਣਾਉਣਾ ਹੈ ਸੇਵਾ ਕਰਕੇ, ਜਿੰਨੀ ਹੋ ਸਕਦੀ ਮੈਂ ਸੇਵਾ ਕਰਾਂ।
ਇੱਥੇ ਤਕਰੀਬਨ ਉਹਨਾਂ ਨੇ ਚਾਰ ਸਾਲ, ਰਾਮ ਜੀ ਦਾਸ ਪਹਿਲਾਂ ਨਾਮ ਸੀ ਇਹਨਾਂ ਦਾ, ਤਕਰੀਬਨ ਚਾਰ ਸਾਲ ਸੇਵਾ ਕੀਤੀ। ਅਤੇ ਸੇਵਾ ਕਰਦਿਆਂ ਕਰਦਿਆਂ ਇੱਕ ਐਸਾ ਜੀਵਨ ਵਿੱਚ ਮੋੜ ਆਇਆ, ਬਦਲਾਵ ਆਇਆ, ਜਿੱਥੇ ਇਹਨਾਂ ਦਾ ਜੀਵਨ ਹੋਰ ਬਦਲ ਗਿਆ। ਇੱਕ ਦਿਨ ਕੀ ਹੋਇਆ ਕਿ ਸੇਵਾ ਕਰਦੇ ਪਏ ਸਨ, ਇਹਨਾਂ ਦੀ ਸੇਵਾ ਲੰਗਰ ਵਿੱਚ ਸੀ, ਲੰਗਰ ਵਿੱਚ ਸੇਵਾ ਕਰਨੀ, ਜਿੱਥੇ ਵੀ ਜ਼ਰੂਰਤ ਹੋਣੀ, ਭਾਵੇਂ ਫਰਸ਼ ਧੋਣ ਦੀ ਸੇਵਾ ਹੋਵੇ, ਭਾਵੇਂ ਝਾੜੂ ਦੀ ਸੇਵਾ ਹੋਵੇ, ਜਿਹੜੀ ਵੀ ਸੇਵਾ, ਕਿਉਂਕਿ ਯੰਗ ਸਨ ਉਸ ਸਮੇਂ, ਬੜੀ ਸੇਵਾ ਵੱਧ ਚੜ੍ਹ ਕੇ ਕਰਦੇ ਸਨ। ਇੱਕ ਦਿਨ ਕੀ ਹੋਇਆ, ਡੇਰਾ ਸਾਹਿਬ ਗੁਰੂ ਘਰ ਵਿੱਚ ਇੱਕ ਦਿਨ ਇੱਕ ਬੱਚਾ ਜਿਹੜਾ ਅਪੰਗ ਸੀ, ਅਪਾਹਿਜ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਕੇਵਲ ਚਾਰ ਸਾਲ ਦਾ ਬੱਚਾ ਕੋਈ ਜਿਹੜਾ ਹੈ, ਕੋਈ ਮਾਂ ਮਾਤਾ ਪਿਤਾ ਜਿਹੜੇ ਨੇ ਅਪਾਹਿਜ ਹੋਣ ਦੇ ਕਾਰਨ, ਅਪੰਗ ਹੋਣ ਦੇ ਕਾਰਨ ਉਹਨੂੰ ਗੁਰੂ ਘਰ ਦੇ ਬਾਹਰ ਚਾਰ ਸਾਲ ਦੇ ਬੱਚੇ ਨੂੰ ਛੱਡ ਕੇ ਚਲੇ ਗਏ। ਇਹਨਾਂ ਦੀ ਨਜ਼ਰ ਪਈ ਅਤੇ ਉਹ ਜਿਹੜਾ ਸੀ ਬੱਚਾ ਸੀ ਅਤੇ ਬੇਟਾ ਸੀ, ਅਤੇ ਉਸ ਨੂੰ ਉਹਨਾਂ ਨੇ ਵੇਖਿਆ ਅਤੇ ਵੇਖ ਕੇ ਉਹਨਾਂ ਨੇ ਕੁੱਛੜ ਚੁੱਕਿਆ ਅਤੇ ਵੇਖਿਆ ਕਿ ਥੋੜ੍ਹਾ ਉਹ ਅਪੰਗ ਹੈ ਅਤੇ ਇਹਨੂੰ ਉਹਨਾਂ ਦੇ ਮਾਤਾ ਪਿਤਾ ਛੱਡ ਕੇ ਚਲੇ ਗਏ ਨੇ। ਅਤੇ ਇਹਨਾਂ ਨੇ ਉਸ ਬੱਚੇ ਨੂੰ ਚੁੱਕਿਆ ਆਪਣੇ ਕੁੱਛੜ ਅਤੇ ਉਹਨਾਂ ਨੂੰ ਜਿਹੜਾ ਸੀ ਉਸ ਬੱਚੇ ਨੂੰ ਆਪਣੇ ਕੋਲ ਰੱਖ ਲਿਆ ਅਤੇ ਉੱਥੋਂ ਦੇ ਪ੍ਰਬੰਧਕਾਂ ਨੂੰ ਵੀ ਕਹਿ ਦਿੱਤਾ ਕਿ ਇਹ ਬੱਚਾ ਜਿਹੜਾ ਹੈ ਇਸ ਦੀ ਹੁਣ ਸੇਵਾ ਮੈਂ ਕਰਨੀ ਹੈ, ਇਹ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਮੇਰੀ ਝੋਲੀ ਵਿੱਚ ਪਾਇਆ ਅਤੇ ਇਹਦੀ ਸੇਵਾ ਦਾ ਜ਼ਿੰਮਾ ਮੈਨੂੰ ਦਿਓ। ਉਸ ਅਪੰਗ ਬੱਚੇ ਨੂੰ ਭਗਤ ਪੂਰਨ ਸਿੰਘ ਜੀ ਨੇ ਜਿਹੜਾ ਸੀ ਉਸ ਬੱਚੇ ਨੂੰ ਆਪਣੇ ਕੋਲ ਰੱਖ ਲਿਆ ਅਤੇ ਉਸ ਸਮੇਂ ਫਿਰ ਉਸ ਸਮੇਂ ਤੱਕ ਇਹਨਾਂ ਨੇ ਅੰਮ੍ਰਿਤ ਵੀ ਛਕ ਲਿਆ ਸੀ ਅਤੇ ਅੰਮ੍ਰਿਤ ਛਕ ਕੇ ਇਹ ਰਾਮ ਜੀ ਦਾਸ ਤੋਂ ਇਹਨਾਂ ਦਾ ਨਾਮ ਪੂਰਨ ਸਿੰਘ ਹੋ ਗਿਆ ਸੀ ਅਤੇ ਗੁਰਸਿੱਖ ਬਣ ਗਏ ਸਨ ਪੂਰਨ ਤੌਰ 'ਤੇ। ਨਿਤਨੇਮ ਕਰਨਾ, ਬਾਣੀ ਪੜ੍ਹਨੀ, ਸੇਵਾ ਕਰਨੀ, ਸਿਮਰਨ ਕਰਨਾ, ਸਾਰਾ ਕੁਝ ਇਹਨਾਂ ਦੇ ਜੀਵਨ ਵਿੱਚ ਸੀ। ਅਤੇ ਉਸ ਬੱਚੇ ਨੂੰ ਇਹਨਾਂ ਨੇ ਆਪਣੇ ਕੋਲ ਰੱਖ ਲਿਆ ਅਤੇ ਉਸ ਬੱਚੇ ਦੀ ਸੰਭਾਲ ਕਰਨ ਲੱਗ ਪਏ ਅਤੇ ਉਸ ਦਾ ਨਾਮ ਰੱਖਿਆ ਪਿਆਰਾ ਸਿੰਘ। ਅਤੇ ਇਸ ਬੱਚੇ ਨੂੰ ਜਿਹੜਾ ਸੀ ਭਗਤ ਪੂਰਨ ਸਿੰਘ ਜੀ ਨੇ ਸੰਭਾਲਿਆ। ਅਤੇ ਉਸ ਸਮੇਂ ਫਿਰ ਜਦੋਂ ਸਮਾਂ ਲੰਘਿਆ, ਉੱਨੀ ਸੌ ਸੰਤਾਲੀ ਦਾ ਸਮਾਂ ਆਇਆ, ਦੇਸ਼ ਦੀ ਵੰਡ ਹੋਈ, ਭਾਰਤ ਪਾਕਿਸਤਾਨ ਵੱਖ ਵੱਖ ਹੋਇਆ ਅਤੇ ਇਹ ਫਿਰ ਭਾ ਭਾਰਤ ਵੱਲ ਭਾਰਤ ਵਾਲੀ ਸਾਈਡ ਆ ਗਏ ਅਤੇ ਇਹਨਾਂ ਨੇ ਇਸ ਬੱਚੇ ਨੂੰ ਵੀ ਨਾਲ ਹੀ ਆਪਣੇ ਲੈ ਆਂਦਾ ਅਤੇ ਇਹਨਾਂ ਨੇ ਲਿਆ ਕੇ ਖਾਲਸਾ ਕਾਲਜ ਅੰਮ੍ਰਿਤਸਰ ਵਿੱਚ ਹੈ, ਉੱਥੇ ਜਿਹੜਾ ਸੀ ਰਿਫਿਊਜੀ ਕੈਂਪ ਲੱਗੇ ਹੋਏ ਸਨ, ਜਿਹੜੇ ਬਾਹਰੋਂ ਆਏ ਸਨ ਉਹਨਾਂ ਵਾਸਤੇ। ਉਹਨਾਂ ਕੈਂਪਾਂ ਵਿੱਚ ਇਸ ਬੱਚੇ ਨੂੰ ਵੀ ਰੱਖਿਆ ਅਤੇ ਹੋਰ ਜਿੰਨੇ ਵੀ ਉਸ ਸਮੇਂ ਬੜੀ ਵੱਢ ਟੁੱਕ ਹੋਈ ਸੀ, ਬੜੇ ਜ਼ਖਮੀ ਸਨ, ਬੜੀਆਂ ਲਾਸ਼ਾਂ ਸਨ, ਬੇਨਾਮੀਆਂ, ਬਹੁਤ ਜ਼ਿਆਦਾ ਬੁਰਾ ਹਾਲ ਸੀ। ਅਤੇ ਉਹਨਾਂ ਦੀ ਸੇਵਾ ਵਿੱਚ ਉਹਨਾਂ ਨੂੰ ਜਲਾਉਣਾ, ਜਿਹੜੀਆਂ ਲਵਾਰਸ ਲਾਸ਼ਾਂ ਸਨ ਜਾਂ ਫਿਰ ਜਿਹੜੇ ਦੁਖੀ ਸਨ, ਪਰੇਸ਼ਾਨ ਸਨ, ਉਹਨਾਂ ਨੂੰ ਉਹਨਾਂ ਦੀ ਵੱਧ ਚੜ੍ਹ ਕੇ ਸੇਵਾ ਵਿੱਚ ਭਗਤ ਪੂਰਨ ਸਿੰਘ ਜੀ ਨੇ ਉਸ ਸਮੇਂ ਬਹੁਤ ਵੱਡਾ ਯੋਗਦਾਨ ਦਿੱਤਾ।
ਆਪਾਂ ਕਹਿ ਦਿੰਦੇ ਹਾਂ ਸੇਵਾ ਕਰਨੀ ਚਾਹੀਦੀ ਹੈ ਦੀਨ ਦੁਖੀਆਂ ਦੀ, ਗਰੀਬਾਂ ਦੀ, ਲੋੜਵੰਦਾਂ ਦੀ, ਪਰ ਸਮੇਂ 'ਤੇ ਜਿਹੜਾ ਸੇਵਾ ਕਰਦਾ ਅਸਲ ਵਿੱਚ ਉਹੀ ਕਾਬਲ ਹੁੰਦਾ। ਅਤੇ ਭਗਤ ਪੂਰਨ ਸਿੰਘ ਜੀ ਨੇ ਉਸ ਸਮੇਂ ਬੜੀ ਸੇਵਾ ਕੀਤੀ। ਜਿਹੜੇ ਉਸ ਪਾਕਿਸਤਾਨ ਵੱਲੋਂ ਇੱਧਰ ਆਏ ਸਨ, ਜਿਹੜੇ ਦੁਖੀ ਸਨ, ਅਪੰਗ ਸਨ, ਅਤੇ ਉਹ ਸਾਰਿਆਂ ਦੀ ਸੇਵਾ ਬੜੀ ਕੀਤੀ। ਅਤੇ ਇਹਨਾਂ ਦੇ ਰਾਹੀਂ ਫਿਰ ਉਸ ਸਮੇਂ ਇਹਨਾਂ ਦੇ ਮਨ ਵਿੱਚ ਖਿਆਲ ਸੀ ਕਿ ਮੈਂ ਇੱਕ ਐਸਾ ਸਥਾਨ ਬਣਾਵਾਂ ਜਿੱਥੇ ਜਿਹੜੇ ਅਪੰਗ ਨੇ, ਅਪਾਹਿਜ ਨੇ, ਜਿਨ੍ਹਾਂ ਨੂੰ ਲੋਕ ਧੱਕੇ ਮਾਰਦੇ ਨੇ, ਜਿਹੜੇ ਫੁੱਟ ਫੁੱਟਪਾਥਾਂ 'ਤੇ ਰਹਿੰਦੇ ਨੇ, ਜਿਨ੍ਹਾਂ ਦਾ ਕੋਈ ਘਰ ਟਿਕਾਣਾ ਨਹੀਂ, ਇੱਕ ਟਿਕਾਣਾ ਹੋਵੇ। ਫਿਰ ਇਹਨਾਂ ਨੇ ਸੰਨ ਉੱਨੀ ਸੌ ਅਠਵੰਜਾ ਵਿੱਚ ਪਿੰਗਲਵਾੜਾ ਦੀ ਸਥਾਪਨਾ ਕੀਤੀ। ਅੰਮ੍ਰਿਤਸਰ ਸਾਹਿਬ ਦੇ ਹਰਿਮੰਦਰ ਸਾਹਿਬ ਦੇ ਲਾਗੇ ਹੀ ਇੱਕ ਸਥਾਨ ਖਰੀਦ ਕੇ ਉੱਥੇ ਪਿੰਗਲਵਾੜਾ ਦੀ ਸਥਾਪਨਾ ਕੀਤੀ ਅਤੇ ਉੱਥੇ ਜਿੰਨੇ ਵੀ ਫਿਰ ਦੀਨ ਦੁਖੀ ਸਨ, ਅਪਾਹਿਜ ਸਨ, ਅਪੰਗ ਸਨ, ਉਹਨਾਂ ਨੂੰ ਲਿਆਂਦਾ, ਇਕੱਠਿਆਂ ਕੀਤਾ ਅਤੇ ਉਹਨਾਂ ਦੀ ਫਿਰ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਫਿਰ ਇਹ ਜਿਹੜੀ ਸੇਵਾ ਸੀ ਵੱਧਦੀ ਵੱਧਦੀ ਚਲੀ ਗਈ। ਅੱਜ ਦੇ ਸਮੇਂ ਵਿੱਚ ਵੀ ਇਹ ਸੇਵਾ ਬਹੁਤ ਹੀ ਵੱਡੇ ਸਤਰ 'ਤੇ ਹੋ ਰਹੀ ਹੈ। ਸੋ ਭਗਤ ਪੂਰਨ ਸਿੰਘ ਜੀ ਨੇ ਫਿਰ ਆਪਣਾ ਪੂਰਾ ਸਮਾਂ ਇਸੇ 'ਤੇ ਲਾਇਆ। ਜਿੱਥੇ ਵੇਖਦੇ ਉਹਨਾਂ ਕੋਲ ਇੱਕ ਸਾਈਕਲ ਸੀ, ਉਹ ਸਾਈਕਲ 'ਤੇ ਸਲ ਚੱਲਦੇ ਸਨ। ਜਿੱਥੇ ਉਹ ਅਪੰਗਾਂ ਦੀ, ਦੀਨ ਦੁਖੀਆਂ ਦੀ ਸੇਵਾ ਕਰਦੇ ਸਨ, ਉੱਥੇ ਉਹ ਵਾਤਾਵਰਣ ਦੇ ਬੜੇ ਵੱਡੇ ਪ੍ਰੇਮੀ ਸਨ। ਉਹ ਜਿੱਥੇ ਆਪਾਂ ਦੇਖਦੇ ਹਾਂ ਅੱਜ ਕੱਲ੍ਹ ਗੱਡੀਆਂ, ਕਾਰਾਂ, ਮੋਟਰਸਾਈਕਲਾਂ ਚੱਲਦੀਆਂ, ਇੰਨਾ ਧੂੰਆਂ ਪ੍ਰਦੂਸ਼ਣ ਹੁੰਦਾ ਹੈ, ਏ ਸੀ ਚੱਲਦੇ ਨੇ, ਇੰਨਾ ਪ੍ਰਦੂਸ਼ਣ ਹੁੰਦਾ ਹੈ, ਇਹਨਾਂ ਚੀਜ਼ਾਂ ਤੋਂ ਵੀ ਉਹ ਬੜੀ ਹੀ ਨਫ਼ਰਤ ਕਰਦੇ ਸਨ। ਭਗਤ ਪੂਰਨ ਸਿੰਘ ਜੀ ਦੇ ਇਤਿਹਾਸ ਨੂੰ ਪੜ੍ਹ ਕੇ ਵੇਖੀਏ, ਉਹਨਾਂ ਦੇ ਉਹਨਾਂ ਨੇ ਆਪਣੇ ਹੱਥੀਂ ਬਹੁਤ ਕੁਝ ਲਿਖਿਆ, ਬੜੇ ਟਰੈਕਟ ਲਿਖੇ ਨੇ। ਅਤੇ ਉਹ ਕਾਗਜ਼ ਦੀ ਵਰਤੋਂ ਨੂੰ ਵੀ ਬੜਾ ਹੀ ਸ਼ੋਰਟ ਕਰਦੇ ਸਨ ਕਿ ਜੇ ਮੈਂ ਕਾਗਜ਼ ਵਰਤਦਾ ਹਾਂ, ਕੋਈ ਵਾਈਟ ਕਾਗਜ਼, ਕੋਈ ਨਵਾਂ ਕਾਗਜ਼ ਵਰਤਦਾ ਹਾਂ, ਤਾਂ ਉਸ ਕਾਗਜ਼ ਨੂੰ ਬਣਾਉਣ ਵਾਸਤੇ ਪਤਾ ਨਹੀਂ ਕਿੰਨੇ ਕੁ ਪੇੜ ਕੱਟਦੇ ਨੇ ਲੋਕ, ਅਤੇ ਉਹਨਾਂ ਫੈਕਟਰੀਆਂ ਵਿੱਚ ਪੇੜਾਂ ਨੂੰ ਕਟਾਈ, ਉਹਨਾਂ ਰੁੱਖਾਂ ਦੀ ਕਟਾਈ ਤੋਂ ਬਾਅਦ ਹੀ ਕਾਗਜ਼ ਬਣਦਾ ਹੈ। ਇਸ ਕਰਕੇ ਉਹ ਅਖਬਾਰਾਂ ਦੇ ਪੇਜ ਜਿਹੜੇ ਸਨ ਯੂਜ਼ ਕਰਦੇ ਸਨ ਅਤੇ ਜਿੱਥੇ ਖਾਲੀ ਜਗ੍ਹਾ ਬਚੀ ਹੁੰਦੀ ਸੀ ਉੱਥੇ ਹੀ ਆਪਣੀ ਗੱਲ ਲਿਖ ਕੇ ਉਹਨਾਂ ਨੂੰ ਇਸ਼ਤਿਹਾਰਾਂ ਦੇ ਰੂਪ ਵਿੱਚ ਵੰਡਦੇ ਸਨ। ਅਤੇ ਉਹ ਬੱਸਾਂ 'ਤੇ ਅਤੇ ਹੋਰ ਜਿਹੜੀਆਂ ਵਹੀਕਲ ਹੁੰਦੇ ਨੇ ਉਹਨਾਂ 'ਤੇ ਸਵਾਰੀ ਕਰਨਾ ਉਹਨਾਂ ਦਾ ਕਦੇ ਵੀ ਸੁਭਾਅ ਨਹੀਂ ਰਿਹਾ। ਉਹਨਾਂ ਨੇ ਇਤਿਹਾਸ ਵਿੱਚ ਲਿਖਿਆ ਕਿ ਉਹਨਾਂ ਨੇ ਕਦੇ ਵੀ ਨਾ ਬੱਸ ਵਿੱਚ ਨਾ ਇਹਨਾਂ ਚੀਜ਼ਾਂ 'ਤੇ ਸਫ਼ਰ ਕੀਤਾ, ਕਿਉਂਕਿ ਇਹ ਪ੍ਰਦੂਸ਼ਣ ਫੈਲਾਉਂਦੀਆਂ ਨੇ, ਇਹਨਾਂ ਦੇ ਪੈਟਰੋਲ ਡੀਜ਼ਲ ਚੱਲਦਾ ਹੈ ਜਿਹਦੇ ਨਾਲ ਵਾਤਾਵਰਨ ਬੜਾ ਖਰਾਬ ਹੁੰਦਾ। ਉਹਨਾਂ ਨੇ ਆਪਣੇ ਜੀਵਨ ਵਿੱਚ ਹਮੇਸ਼ਾ ਰੇਲ ਗੱਡੀ ਤੋਂ ਹੀ ਜਿਹੜਾ ਸੀ ਸਫਲ ਕੀ ਸਫ਼ਰ ਕੀਤਾ। ਅਤੇ ਉਹਨਾਂ ਨੇ ਆਪਣੇ ਘਰ ਵਿੱਚ, ਆਪਣੇ ਆਫਿਸ ਵਿੱਚ ਵੀ ਕਦੇ ਵੀ ਉਹਨਾਂ ਨੇ ਕਹਿੰਦੇ ਕਿ ਏ ਸੀ ਵੀ ਨਹੀਂ ਲਵਾਇਆ ਸੀ, ਕਿਉਂਕਿ ਏ ਸੀ ਦੇ ਨਾਲ ਵੀ ਪਤਾ ਹੈ ਆਪਾਂ ਨੂੰ ਠੰਡੀ ਹਵਾ ਮਿਲ ਰਹੀ ਹੈ, ਪਰ ਬਾਹਰ ਜਿਹੜਾ ਆਊਟਡੋਰ ਲੱਗਾ ਹੁੰਦਾ ਹੈ ਉਹਦੇ ਨਾਲ ਵਾਤਾਵਰਨ ਵਿੱਚ ਬਹੁਤ ਵੱਡਾ ਪ੍ਰਦੂਸ਼ਣ ਫੈਲਦਾ ਹੈ। ਇਹਨਾਂ ਚੀਜ਼ਾਂ ਤੋਂ ਵੀ ਬੜਾ ਪਰਹੇਜ਼ ਕਰਦੇ ਸਨ ਕਿ ਇਹਨਾਂ ਚੀਜ਼ਾਂ ਦੀ ਵਰਤੋਂ ਘੱਟ ਤੋਂ ਘੱਟ ਹੋਣੀ ਚਾਹੀਦੀ। ਜਿੰਨੀਆਂ ਸਹੂਲਤਾਂ ਵਧ ਰਹੀਆਂ ਨੇ, ਓਨਾ ਨੁਕਸਾਨ ਵੀ ਪ੍ਰਿਥਵੀ ਨੂੰ, ਪੂਰੇ ਨੇਚ ਨੇਚਰ ਨੂੰ ਜਿਹੜਾ ਹੈ, ਪੂਰੇ ਵਾਤਾਵਰਨ ਨੂੰ ਵੀ ਹੋ ਰਿਹਾ ਹੈ। ਇਹਨਾਂ ਚੀਜ਼ਾਂ ਤੋਂ ਵੀ ਬੜਾ ਹੀ ਪ੍ਰਚਾਰ ਕਰਦੇ ਸਨ ਕਿ ਵਾਤਾਵਰਨ ਨੂੰ ਰੁੱਖ ਲਗਾਈਏ। ਉਹ ਰੁੱਖ ਵੀ ਲਗਾਉਂਦੇ ਸਨ। ਉਹਨਾਂ ਨੇ ਪਿੰਗਲਵਾੜੇ ਵਿੱਚ ਇੱਕ ਰੁੱਖ ਲਗਾਇਆ ਸੀ, ਉਹ ਅੱਜ ਵੀ ਸ਼ਾਇਦ ਉੱਥੇ ਮੌਜੂਦ ਹੈ। ਸੋ ਵਾਤਾਵਰਨ ਦੇ ਬਹੁਤ ਵੱਡੇ ਪ੍ਰੇਮੀ ਸਨ। ਸੋ ਉਹਨਾਂ ਨੂੰ ਫਿਰ ਅਖੀਰ ਵਿੱਚ ਭਾਰਤ ਸਰਕਾਰ ਵੱਲੋਂ ਬੜੇ ਵੱਡੇ ਵੱਡੇ ਇਨਾਮ ਵੀ ਮਿਲੇ ਸਨ। ਉੱਨੀ ਸੌ ਇਕਿਆਸੀ ਵਿੱਚ ਪਦਮ ਸ਼੍ਰੀ ਅਵਾਰਡ ਮਿਲਿਆ, ਉੱਨੀ ਸੌ ਨੱਬੇ ਵਿੱਚ ਹਾਰਮਨੀ ਅਵਾਰਡ ਇੰਟਰਨੈਸ਼ਨਲ ਅਵਾਰਡ ਹੈ, ਫਿਰ ਇਕਿਆਨਵੇਂ ਵਿੱਚ ਰੋਗ ਰਤਨ ਅਵਾਰਡ ਮਿਲਿਆ, ਭਾਈ ਕਨ੍ਹਈਆ ਜੀ ਅਵਾਰਡ ਮਿਲਿਆ। ਬੜੇ ਇਹਨਾਂ ਨੂੰ ਇਨਾਮ ਵੀ ਮਿਲੇ ਸਨ, ਅਵਾਰਡ ਮਿਲੇ ਸਨ ਸਤਿਕਾਰ ਵਜੋਂ ਕਿ ਇਹਨਾਂ ਨੇ ਬਹੁਤ ਹੀ ਮਾਨਵਤਾ ਦੀ, ਦੀਨ ਦੁਖੀਆਂ ਦੀ ਸੇਵਾ ਕੀਤੀ। ਅਖੀਰ ਪੰਜ ਅਗਸਤ ਉੱਨੀ ਸੌ ਬਾਨਵੇਂ ਵਿੱਚ ਫਿਰ ਇਹ ਅਕਾਲ ਚਲਾਣਾ ਕਰ ਗਏ। ਪਰ ਇਹਨਾਂ ਦੀ ਜੋ ਚਲਾਈ ਹੋਈ ਜਿਹੜੀ ਪਿੰਗਲਵਾੜਾ ਸੀ ਉਹ ਸੇਵਾ ਉਹ ਅੱਜ ਵੀ ਚੱਲ ਰਹੀ ਹੈ। ਉੱਥੇ ਅਨੇਕਾਂ ਹੀ ਸੈਂਕੜੇ ਹੀ ਜਿਹੜੇ ਦੀਨ ਦੁਖੀ ਨੇ, ਜਿਨ੍ਹਾਂ ਦਾ ਕੋਈ ਨਹੀਂ ਘਰ ਘਾਟ, ਜਿਨ੍ਹਾਂ ਨੂੰ ਕੋਈ ਲੋਕ ਰੱਖਦੇ ਨਹੀਂ, ਫੁੱਟਪਾਥਾਂ 'ਤੇ ਰਹਿੰਦੇ ਨੇ, ਉਹਨਾਂ ਦੀ ਸੇਵਾ ਸੰਭਾਲ ਉੱਥੇ ਹੋ ਰਹੀ ਹੈ। ਸੋ ਭਗਤ ਪੂਰਨ ਸਿੰਘ ਜੀ ਨੇ ਆਪਣੇ ਜੀਵਨ ਨੂੰ ਪੂਰਨ ਬਣਾਉਣ ਦਾ ਜਿਹੜਾ ਸੀ ਤਰੀਕਾ ਸਾਨੂੰ ਸਿਖਾਇਆ ਕਿ ਐਵੇਂ ਵੀ ਆਪਾਂ ਆਪਣੇ ਜੀਵਨ ਨੂੰ ਸੋਹਣਾ ਬਣਾ ਸਕਦੇ ਹਾਂ ਲੋਕਾਂ ਦੀ ਸੇਵਾ ਕਰਕੇ। ਜਿਹੜੇ ਲੋੜਵੰਦ ਨੇ, ਅਸਲ ਵਿੱਚ ਜਿਹੜੇ ਲੋੜਵੰਦ ਨੇ ਉਹਨਾਂ ਦੀ ਆਪਾਂ ਸੇਵਾ ਕਰੀਏ। ਜਿਹੜੇ ਦੀਨ ਦੁਖੀ ਨੇ, ਭਾਵੇਂ ਕਿਸੇ ਆਰਥਿਕ ਪੱਖੋਂ ਲੋੜਵੰਦ ਨੇ ਉਹਨਾਂ ਦੀ ਸੇਵਾ ਕਰੀਏ, ਜੇ ਸਰੀਰਕ ਪੱਖੋਂ ਰੋਗੀ ਨੇ ਤੇ ਉਹਨਾਂ ਦੀ ਵੀ ਸੇਵਾ ਕਰੀਏ। ਇਹ ਵੀ ਆਪਣੇ ਜੀਵਨ ਦਾ ਇੱਕ ਹਿੱਸਾ ਹੈ। ਭਗਤ ਪੂਰਨ ਸਿੰਘ ਜੀ ਦੇ ਜੀਵਨ ਤੋਂ ਵੀ ਸਾਨੂੰ ਬਹੁਤ ਵੱਡੀ ਸਿੱਖਿਆ ਮਿਲਦੀ ਹੈ ਕਿ ਮਾਨਵਤਾ ਦੀ ਸੇਵਾ ਜਿਹੜੀ ਹੈ ਉਹ ਸਾਰੀਆਂ ਸੇਵਾਵਾਂ ਨਾਲੋਂ ਵੱਡੀ ਸੇਵਾ ਹੈ। ਸੋ ਉਹਨਾਂ ਦੇ ਜਨਮ ਦਿਹਾੜੇ ਦੀਆਂ ਵੀ ਆਪ ਨੂੰ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ। ਸੋ ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਡਾ ਵੀ ਜੀਵਨ ਸਫਲ ਹੋ ਜਾਏ, ਜਿਵੇਂ ਭਗਤ ਰਵਿਦਾਸ ਜੀ ਕਹਿ ਰਹੇ ਨੇ, ਇਹ ਜਨਮ ਤੁਮਾਰੇ ਲੇਖੇ।